ਜੈ ਬੀਬੀ ਪਾਰੋ, ਸਭ ਦੇ ਕਾਰ ਸਵਾਰੋ। ਸਿੱਧ ਬੀਬੀ ਪਾਰੋ ਜੀ ਦਾ ਮੇਲਾ ਹਰ ਸਾਲ ਦੋ ਅਤੇ ਤਿੰਨ ਹਾੜ ਨੂੰ, ਜਾਣੀ ਕਿ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ। ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਨੇ। ਸ੍ਰੀ ਗੁਰੂ ਰਵਿਦਾਸ ਮਹਾਰਾਜ ਸੇਵਾ ਕਲੱਬ ਵੱਲੋਂ ਜੋੜੇ ਜਮ੍ਹਾਂ ਕਰਾਉਣ ਦੀ ਸੇਵਾ ਇੱਥੇ ਕਰਾਈ ਗਈ ਹੈ। ਔਰ ਦੂਜੇ ਪਾਸੇ ਸੰਗਤਾਂ ਦੇ ਲਈ ਵੀ ਆਉਣ ਜਾਣ ਦੇ ਲਈ ਭੀੜ ਦੇ ਵਿੱਚ ਕੋਈ ਹਾਦਸਾ ਨਾ ਹੋਵੇ, ਕੋਈ ਚੋਰੀ ਨਾ ਹੋਵੇ, ਉਹਨਾਂ ਵੱਲੋਂ ਵੀ ਡਿਊਟੀ ਲਗਾਈ ਗਈ ਹੈ ਸਨਾਤਨ ਧਰਮ ਮਹਾਵੀਰ ਦਲ ਵੱਲੋਂ। ਬਹੁਤ ਸੋਹਣਾ ਸਜਾਇਆ ਹੋਇਆ ਬੀਬੀ ਪਾਰੋ ਜੀ ਦਾ ਮੰਦਿਰ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਕਮੈਂਟ ਦੇ ਵਿੱਚ ਜ਼ਰੂਰ ਲਿਖ ਦਿਓ, ਜੈ ਬੀਬੀ ਪਾਰੋ, ਸਭ ਦੇ ਕਾਰਜ ਸਵਾਰੋ। ਸੰਗਤਾਂ ਬਹੁਤ ਹੂਮ ਹਮਾ ਕੇ ਇੱਥੇ ਪਹੁੰਚਦੀਆਂ ਨੇ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਬੀਬੀ ਪਾਰੋ ਜੀ ਦੇ। ਬੀਬੀ ਪਾਰੋ ਜੀ ਦਾ ਜਨਮ ਉੱਨੀ ਸੌ ਤੇਰਾਂ ਦੇ ਵਿੱਚ ਹੋਇਆ ਤੇ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਹੋਏ ਨੇ ਉੱਨੀ ਸੌ ਪਚਵੰਜਾ ਦੇ ਵਿੱਚ। ਉਸ ਪਰਮਾਤਮਾ ਕੋਲ ਚਲੇ ਗਏ। ਬਹੁਤ ਸਾਰੀਆਂ ਘਟਨਾਵਾਂ ਬੀਬੀ ਪਾਰੋ ਜੀ ਦੇ ਸਮੇਂ ਤੇ ਹੋਈਆਂ। ਦੇਖਣ ਦੇ ਵਿੱਚ ਸਧਾਰਨ ਜਿਹੇ ਲੱਗਦੇ ਸੀ, ਹਮੇਸ਼ਾ ਚੋਲਾ ਪਾ ਕੇ ਰੱਖਦੇ ਸੀ ਤੇ ਆਪਣੀ ਜੇਬ ਦੇ ਵਿੱਚ ਬਦਾਣਾ, ਪਤਾਸੇ ਰੱਖਦੇ ਸੀ, ਲੱਡੂ ਰੱਖਦੇ ਸੀ ਆਪਦੀ ਜੇਬ ਦੇ ਵਿੱਚ, ਰੋਟੀ ਦੇ ਟੁਕੜੇ ਰੱਖਦੇ ਸੀ ਆਪਣੀ ਜੇਬ ਦੇ ਵਿੱਚ। ਉਹੀ ਸੰਗਤਾਂ ਹੁਣ ਜਦੋਂ ਆਉਂਦੀਆਂ ਨੇ ਦਰਸ਼ਨ ਕਰਨ ਤਾਂ ਬੀਬੀ ਪਾਰੋ ਜੀ ਨੂੰ ਯਾਦ ਕਰ ਪ੍ਰਸ਼ਾਦ ਵੀ ਇੱਥੇ ਬਦਾਣਾ, ਲੱਡੂ, ਪਤਾਸੇ ਦਾ ਹੀ ਵੱਧ ਚੜਾਉਂਦੀਆਂ ਨੇ।
ਬਹੁਤ ਸਾਰੀਆਂ ਘਟਨਾਵਾਂ ਇੱਦਾਂ ਦੀਆਂ ਹੋਈਆਂ। ਨਾਲ ਹੀ ਮੰਦਿਰ ਦੇ ਬਿਲਕੁਲ ਵਿੱਚ ਹੀ ਗਊਸ਼ਾਲਾ ਬਣਾਈ ਗਈ ਹੈ, ਜਿੱਥੇ ਗਊਆਂ ਦੀ ਦੇਖਭਾਲ ਕੀਤੀ ਜਾਂਦੀ ਹੈ। ਵੇਖ ਸਕਦੇ ਹੋ ਗਰਮੀ ਬਹੁਤ ਜ਼ਿਆਦਾ, ਤਾਂ ਪਾਈਪ ਲਾ ਕੇ ਨਾ ਠੰਡੇ ਪਾਣੀ ਦਾ ਛਿੜਕਾਅ ਹਲਕਾ ਜਿਹਾ ਭੂਰ ਉਹ ਵੀ ਕੀਤੀ ਗਈ ਹੈ। ਇਹ ਜਿੰਨਾ ਵੀ ਸਹਿਯੋਗ ਹੈ ਸਾਰਾ ਗਊਸ਼ਾਲਾ ਦਾ ਖਰਚ ਸਾਰਾ ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕੀਤਾ ਜਾਂਦਾ। ਇੱਥੇ ਭੰਡਾਰੇ ਦੀ ਸੇਵਾ, ਬੀਬੀ ਪਾਰੋ ਜੀ ਦੇ ਮੰਦਰ ਦੇ ਜਿੰਨੇ ਵੀ ਕੰਮ, ਚਾਹੇ ਸ਼ੈੱਡ ਪਾਉਣਾ, ਕੁਛ ਵੀ ਕੰਮ ਹੈ ਜੀ, ਇਹ ਸਭ ਕੁਝ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕੀਤਾ ਜਾਂਦਾ। ਜਿੰਨਾ ਵੀ ਕੰਮ ਹੁਣ ਤੱਕ ਹੋਇਆ ਉਹ ਸਾਰਾ ਪਿੰਡ ਫੂਲ ਵਾਸੀ, ਆਸੇ-ਪਾਸੇ ਦੇ ਪਿੰਡ ਜਿਹੜੇ ਬੀਬੀ ਪਾਰੋ ਦੇ ਮੱਥਾ ਟੇਕਣ ਆਉਂਦੇ ਨੇ, ਸਾਰਾ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕੰਮ ਕੀਤਾ ਹੋਇਆ। ਠੰਡੇ ਪਾਣੀ ਦੀ ਛਬੀਲ ਲਗਾਈ ਗਈ ਹੈ ਔਰ ਦੂਜੇ ਪਾਸੇ ਸਿੰਗਲਾ ਹਸਪਤਾਲ ਵੱਲੋਂ ਮੈਡੀਕਲ ਕੈਂਪ ਵੀ ਲਗਾਇਆ ਗਿਆ, ਚੈੱਕਅਪ ਕੀਤਾ ਗਿਆ ਅਤੇ ਮਰੀਜ਼ਾਂ ਨੂੰ ਦਵਾਈ ਵੀ ਦਿੱਤੀ ਗਈ।